ਸਿਮਰਨਦੀਪ ਸਿੰਘ ਬਲਗਨ, ਮੈਂ ਤੁਹਾਨੂੰ ਇਹ ਆਸ਼ਵਾਸਨ ਦਵਾਉਣਾ ਕਿ ਜਿਹੜਾ ਮਸਲਾ ਸਾਡਾ ਇੰਨਾ ਬੁਰਾ ਹਾਲ ਮਸਲੇ ਦਾ ਹੋਇਆ, ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਮੈਡਮ ਨਰਿੰਦਰ ਕੌਰ ਭਰਾਜ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਸੀਐਮ ਸਾਹਿਬ ਦੀ ਗੱਡੀ ਰੋਕੀ ਹੈ, ਉਹਤੇ ਪ੍ਰਧਾਨ ਜੀ ਗੱਲ ਕਰ ਰਹੇ ਨੇ ਕਿ ਜਿਹੜਾ ਸਾਰਾ ਮਸਲਾ ਖਰਾਬ ਹੋਇਆ ਮੈਡਮ ਨਰਿੰਦਰ ਕੌਰ ਭਰਾਜ ਦੇ ਬਲਬੂਤੇ ਕੋਲੋਂ ਹੋਇਆ, ਅਦਰਵਾਈਜ਼ ਇਹ ਮਸਲਾ ਸੋਲਵ ਹੋ ਜਾਣਾ ਸੀਗਾ।
Sangrur ਦੇ ਵਿੱਚ ਇਸ ਸਮੇਂ ਸਾਰੇ ਵਕੀਲਾਂ ਦੇ ਵੱਲੋਂ ਜਿਹੜਾ ਧੂਰੀ ਸੰਗਰੂਰ ਬਾਈਪਾਸ ਹੈ ਉਸ ਨੂੰ ਬਲੌਕ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਬਿਲਕੁਲ ਜਾਮ ਕਰ ਦਿੱਤਾ ਗਿਆ ਹੈਗਾ। ਮਾਮਲਾ ਹੈਗਾ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਜਿਹੜਾ ਇੱਕ ਜ਼ਮੀਨੀ ਮਾਮਲਾ ਹੈਗਾ, ਉਸ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜਿਹੜੀ ਵਕੀਲਾਂ ਨੂੰ ਲੈ ਕੇ ਇੱਕ ਰੇੜਕਾ ਬਣਿਆ ਹੋਇਆ ਹੈਗਾ, ਜਿਸ ਦੇ ਵਿੱਚ ਪੂਰੀ ਜਿਹੜੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਹੈ ਉਹਦੇ ਵੱਲੋਂ ਇਹ ਰੋਡ ਹੈਗਾ ਜਾਮ ਕਰ ਦਿੱਤਾ ਗਿਆ ਹੈਗਾ। ਵਕੀਲ ਇਸ ਸਮੇਂ ਰੋਡ ਦੇ ਉੱਪਰ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਨਿੱਜੀ ਪਲਾਟ ਹੈਗਾ, ਪਲਾਟ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀ, ਜਿਸ ਨੂੰ ਲੈ ਕੇ ਜਿਹੜਾ ਇਸ ਸਮੇਂ ਵਕੀਲ ਨੇਗੇ ਜਿਹੜੇ ਉਹ ਜਿਹੜੇ ਸੰਘਰਸ਼ ਕਰਦੇ ਦਿਖਾਈ ਦੇ ਰਹੇ ਨੇ। ਕਿਵੇਂ ਦੇਖਦੇ ਹੋਗੇ ਕਿ ਜਿਹੜਾ ਕੀ ਮਾਮਲਾ ਹੈਗਾ ਜਿਸ ਨੂੰ ਲੈ ਕੇ ਅੱਜ ਵਕੀਲਾਂ ਨੂੰ ਰੋਡ ਤੇ ਆਉਣਾ ਪਿਆ ਹੈਗਾ?
ਸਾਡੇ ਵਕੀਲ ਸਾਹਿਬ ਨੇ ਇੱਕ ਪਲਾਟ ਲਿਆ ਸੀ ਸੋਹੀਆਂ ਰੋਡ ਦੇ ਉੱਤੇ, ਲਾਸਟ ਪਲਾਟ ਸੀ, ਤੇ ਉਸ ਗਲੀ ਦੇ ਵਿੱਚ ਹੀ ਮੈਡਮ ਨਰਿੰਦਰ ਕੌਰ ਭਰਾਜ ਰਹਿੰਦੇ ਨੇ। ਇਹ ਆਪਣਾ ਮਕਾਨ ਬਣਾਉਣਾ ਚਾਹੁੰਦੇ ਸੀ, ਬਲਕਿ ਜਿਹੜਾ ਪਲਾਟ ਲਿਆ ਸੀ ਉਹਨਾਂ ਨੇ ਕੋਰਟ ਦੇ ਆਕਸ਼ਨ ਦੇ ਵਿੱਚ ਹੀ ਪਲਾਟ ਖਰੀਦਿਆ ਸੀ ਤੇ ਉਸ ਦੇ ਵਿੱਚ ਸਪੈਸੀਫਿਕ ਇਹ ਗਲੀ ਲੱਗੀ ਹੋਈ ਸੀ, ਪਰ ਉੱਥੇ ਐਡਾਮੈਂਟ ਤਰੀਕੇ ਨਾਲ ਸਾਰੀ ਗਲੀ ਵਾਲੇ ਕਹਿੰਦੇ ਕਿ ਇਹਨਾਂ ਨੂੰ ਗੇਟ ਨਹੀਂ ਕੱਢਣ ਦੇਣਾ। ਚਲੋ ਮਸਲਾ ਕਾਫੀ ਦਿਨ ਤੋਂ ਚੱਲਦਾ ਆ ਰਿਹਾ ਸੀ, ਉਸ ਵਾਸਤੇ ਮੈਂ ਵੀ ਦੋ ਤਿੰਨ ਵਾਰੀ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਇਸ ਮਸਲੇ ਨੂੰ ਆਪਾਂ ਬੈਠ ਕੇ ਪੰਚਾਇਤੀ ਤੌਰ ਤੇ ਨਿਬੇੜ ਦਈਏ, ਪਰ ਇੰਸ਼ੋਰੈਂਸ ਦੇਣ ਦੇ ਬਾਅਦ ਕਦੇ ਵੀ ਸਾਡੇ ਨਾਲ ਉਹਨਾਂ ਨੇ ਗੱਲ ਨਹੀਂ ਕੀਤੀ। ਤੇ ਕੱਲ ਪਰਸੋਂ ਦੀ ਗੱਲ ਹੈ, ਪਰਸੋਂ ਉਹਨਾਂ ਨੇ ਧੱਕੇ ਨਾਲ, ਕਿਉਂਕਿ ਕੋਰਟ ਦੇ ਵਿੱਚ ਕੇਸ ਚੱਲਣ ਕਰਕੇ ਸਟੇਟਸ ਕੋ ਦਾ ਆਰਡਰ ਹੋਣ ਕਾਰਨ ਵੀ ਦੂਜੀ ਪਾਰਟੀ ਵਾਲੇ ਕੀ ਕਰ ਰਹੇ ਸੀ ਕਿ ਉੱਥੇ ਕੰਧ ਉਸਾਰਨੀ ਸ਼ੁਰੂ ਕਰ ਦਿੱਤੀ। ਤਾਂ ਇਸ ਸੰਬੰਧੀ ਅਸੀਂ ਮੌਕੇ ਤੇ ਗਏ ਹਾਂ, ਮੌਕੇ ਤੇ ਮੈਡਮ ਭਰਾਜ ਨੂੰ ਫੋਨ ਕੀਤਾ, ਮੈਡਮ ਭਰਾਜ ਨੂੰ ਕਿਹਾ ਕਿ ਜੀ ਤੁਸੀਂ ਇਸ ਮਸਲੇ ਦਾ ਹੱਲ ਕਰਾ ਦਿਓ। ਕਹਿੰਦੇ ਪ੍ਰਧਾਨ ਜੀ ਮੈਂ ਦੋ ਦਿਨ ਲਈ ਬਾਹਰ ਹਾਂ। ਅਸੀਂ ਕਿਹਾ ਕੋਈ ਗੱਲ ਨਹੀਂ, ਦੋ ਦਿਨ ਆ ਜਾਓਗੇ, ਕੋਈ ਗੱਲ ਨਹੀਂ, ਆਪਾਂ ਇਸੇ ਕੰਮ ਮੈਟਰ ਨੂੰ ਇੱਥੇ ਹੀ ਰੱਖ ਲਈਏ। ਬਟ ਦੁਪਹਿਰ ਬਾਅਦ ਉਹਨਾਂ ਨੇ ਕੀ ਕਰਤਾ, ਕੰਧ ਫੇਰ ਉਸਾਰਨੀ ਸ਼ੁਰੂ ਕਰ ਦਿੱਤੀ। ਤਾਂ ਅਸੀਂ ਥਾਣੇ ਦੇ ਵਿੱਚ ਗਏ, ਐਸਓ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਜਾ ਕੇ ਦੇਖੋ ਉੱਤੇ ਹਾਲਾਤ ਦੇਖੋ ਕੀ ਬਣ ਰਹੇ ਨੇ, ਪਰ ਐਸਐਸਓ ਤੁਰਨ ਲਈ ਬਿਲਕੁਲ ਤਿਆਰ ਨਹੀਂ ਸੀ। ਸਾਨੂੰ ਆਪ ਜਾਣਾ ਪਿਆ, ਸਾਨੂੰ ਉੱਥੇ ਜਾ ਕੇ ਉਹਨਾਂ ਨੂੰ ਰੋਕਣਾ ਪਿਆ। ਉੱਥੇ ਵੱਡੇ ਤੋਂ ਵੱਡਾ ਹਾਦਸਾ ਵੀ ਹੋ ਸਕਦਾ ਸੀ। ਸਭ ਤੋਂ ਵੱਡਾ ਸਵਾਲ ਤਾਂ ਪ੍ਰਸ਼ਾਸਨ ਤੇ ਇਹ ਬਣਦਾ ਕਿ ਜੇਕਰ ਇੱਕ ਬਾਰ ਦਾ ਪ੍ਰਧਾਨ ਆਪਣੇ ਵਕੀਲ ਸਾਹਿਬਾਂ ਨਾਲ ਜਾ ਕੇ ਐਸਐਚਓ ਨੂੰ ਰਿਕੁਐਸਟ ਕਰ ਰਿਹਾ, ਪਰ ਐਸਐਚਓ ਮੰਨਣ ਲਈ ਤਿਆਰ ਨਹੀਂ, ਇਸ ਤੋਂ ਵੱਡੀ ਫਿਰ ਮੈਨੂੰ ਲੱਗਦਾ ਹਾਸੀ ਹਿੱਸੀ ਵਾਲੀ ਗੱਲ ਕੀ ਹੋ ਸਕਦੀ ਹੈ? ਪ੍ਰਸ਼ਾਸਨ ਕਿਵੇਂ ਫੇਲੀਅਰ ਹੈ, ਤਾਂ ਟੋਟਲੀ ਫੇਲੀਅਰ ਹੈ ਪ੍ਰਸ਼ਾਸਨ ਦਾ। ਤੇ ਸੈਕੰਡਲੀ ਗੱਲ ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਕੀ ਹੋਈ, ਸ਼ਾਮ ਨੂੰ ਈਓ ਨੂੰ ਬਲਕਿ ਮੈਡਮ ਕਹਿ ਰਹੀ ਹੈ ਕਿ ਜਾ ਕੇ ਜਾ ਕੇ ਤੁਸੀਂ ਉੱਥੇ ਕੰਧ ਕੱਢ ਕੇ ਆਓ।
ਬਿਲਕੁਲ ਇਸ ਤਰ੍ਹਾਂ ਤੁਸੀਂ ਸੀਐਮ ਦਾ ਕਾਫਲਾ ਦੇਖ ਸਕਦੇ ਹੋ ਕਿ ਜਿੱਥੇ ਵਕੀਲਾਂ ਦੇ ਵੱਲੋਂ ਜਿਹੜਾ ਜਿਹੜਾ ਕਾਫਲਾ ਹੈਗਾ, ਕਾਫਲੇ ਦਾ ਜਿਹੜਾ ਉਹਦੇ ਸਾਹਮਣੇ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਇਹ Sangrur ਦੀਆਂ ਤਸਵੀਰਾਂ ਨੇਗੀਆਂ, ਤਾਂ ਕਿਵੇਂ ਦੇਖਦੇ ਹੋਗੇ ਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੰਗਰੂਰ ਦੀਆਂ, ਕਿਵੇਂ ਦੇਖਦੇ ਹੋ ਕਿ ਖੁਦ ਜਿਹੜੇ ਨਰਿੰਦਰ ਕੌਰ ਭਰਾਜ ਨੇ ਐਡਵੋਕੇਟ ਨੇਗੇ, ਤਾਂ ਮਾਮਲਾ ਜਿਹੜਾ ਇਸ ਹੱਦ ਤੱਕ ਕਿਉਂ ਆਇਆ ਹੈਗਾ?
ਸਾਡੀ ਬੇਨਤੀ ਹੈ ਸਰ, ਸਾਡੀ ਗੱਲ ਸੁਣ ਕੇ ਜਾਇਓ ਸੀਐਮ ਸਾਹਿਬ। ਇਹ ਮੈਂ ਬਾਰ ਦਾ ਸੈਕਟਰੀ ਹਾਂ ਜੀ ਸਿਮਰਨਦੀਪ ਸਿੰਘ ਬਲਗਨ। ਮੈਂ ਤੁਹਾਨੂੰ ਇਹ ਆਸ਼ਵਾਸਨ ਦਵਾਉਣਾ ਕਿ ਜਿਹੜਾ ਮਸਲਾ ਸਾਡਾ ਇੰਨਾ ਬੁਰਾ ਹਾਲ ਮਸਲੇ ਦਾ ਹੋਇਆ, ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਮੈਡਮ ਨਰਿੰਦਰ ਕੌਰ ਭਰਾਜ ਨੇ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਸੀਐਮ ਸਾਹਿਬ ਦੀ ਗੱਡੀ ਰੋਕੀ ਹੈ, ਉਹਤੇ ਪ੍ਰਧਾਨ ਜੀ ਗੱਲ ਕਰ ਰਹੇ ਨੇ ਕਿ ਜਿਹੜਾ ਸਾਰਾ ਮਸਲਾ ਖਰਾਬ ਹੋਇਆ ਮੈਡਮ ਨਰਿੰਦਰ ਕੌਰ ਭਰਾਜ ਦੇ ਬਲਬੂਤੇ ਕੋਲੋਂ ਹੋਇਆ, ਅਦਰਵਾਈਜ਼ ਇਹ ਮਸਲਾ ਸੋਲਵ ਹੋ ਜਾਣਾ ਸੀਗਾ। ਇਹ ਉਹਨਾਂ ਦੀਆਂ ਸਾਰੀਆਂ ਕਾਰਗੁਜ਼ਾਰੀਆਂ ਕਰਕੇ ਹੋਇਆ, ਨਹੀਂ ਤਾਂ ਹੋਣਾ ਨਹੀਂ ਸੀਗਾ।
ਹਰ Harpal ਸਿੰਘ ਚੀਮਾ ਇਸ ਸਮੇਂ ਇੱਥੇ ਪਹੁੰਚੇ ਨੇਗੇ ਵਕੀਲਾਂ ਦੇ ਜਿਹੜਾ ਜਿੱਥੇ ਧਰਨਾ ਲੱਗਿਆ ਹੋਇਆ ਸੀਗਾ, ਤਾਂ ਉੱਥੇ ਪਹੁੰਚੇ ਨੇ, ਗੱਲਬਾਤ ਕਰਦੇ। ਸਰ, ਕਿਵੇਂ ਦੇਖਦੇ ਹੋਗੇ?
ਚਲੋ ਸ਼ਾਂਤੀ ਕੀ ਹੈ?
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮਿਲਣ ਦੇ ਲਈ ਪਹੁੰਚੇ ਨੇਗੇ।
ਜੋ ਸਾਡੇ ਨਾਲ ਹਾਲਾਤ ਨੇ, ਸਾਡੀ ਉਹ ਗੱਲ ਸੁਣ ਕੇ ਜਾਓ ਕਿ ਸਾਡੇ ਹਾਲਾਤ ਕੀ ਹੋ ਰਹੇ ਨੇ। ਤੁਸੀਂ ਸਾਡੇ ਬਾਰ ਦੇ ਮੈਂਬਰ ਹੋ, ਸਾਡੇ ਨਾਲ ਮੈਡਮ ਭਰਾਜ ਕੀ ਕਰ ਰਹੀ ਹੈ, ਐਸਐਚਓ ਕੀ ਕਰ ਰਿਹਾ? ਸਾਡੇ ਜਾਣ ਦੇ ਬਾਵਜੂਦ ਐਸਐਚਓ ਸਾਡੇ ਤੁਰਨ ਲਈ ਤਿਆਰ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ।
ਗੱਲ ਤਾਂ ਦੱਸ ਦਿਓ ਮੈਨੂੰ, ਹੈ ਕੀ ਹੈ? ਮੈਨੂੰ ਤਾਂ ਪਤਾ, ਮੈਟਰ ਹੀ ਨਹੀਂ ਪਤਾ। ਮੈਨੂੰ ਤਾਂ ਕਾਕਾ ਮੈਟਰ ਹੀ ਨਹੀਂ ਪਤਾ।
ਮੈਟਰ ਮੈਂ ਮੈਟਰ ਦੱਸਦਾ। ਆਪਣੇ ਵਕੀਲ ਸਾਹਿਬ ਨੇ ਹਰਸ਼ ਹਰਸ਼ ਕਿੱਥੇ ਹੈ, ਉਹਨਾਂ ਨੇ ਇੱਕ ਪਲਾਟ ਲਿਆ।
ਚਲੋ ਐਂ ਕਰੋ, ਮੈਂ ਆਇਆ ਘੰਟੇ ਤੱਕ, ਦੋ ਤਿੰਨ ਜਣੇ ਆ ਜਾਓ, ਬੈਠ ਕੇ ਨਿਬੇੜ ਦੇਣੇ।
ਬਸ ਕਿੱਥੇ ਬੈਠੀ ਅਸੀਂ? ਇੱਥੇ ਬੈਠੇ
ਰੈਸਟ ਹਾਊਸ ਆ ਜਾਓ, ਰੈਸਟ ਹਾਊਸ ਆ ਜਾਓ।
ਬਸ ਫਿਰ ਅਸੀਂ ਬੈਠੇ ਜੀ ਇੱਥੇ ਇੱਥੇ ਬੈਠੇ ਆ ਤੇ ਤੁਸੀਂ ਆਓ, ਘੰਟੇ ਬਾਅਦ ਅਸੀਂ ਆ ਜਾਵਾਂਗੇ।
ਹੈ ਤੁਸੀਂ ਆ ਜਾਓ ਰੈਸਟ ਹਾਊਸ ਬਹਿ ਜਾਓ।
ਬੋਲੋ ਭਾਈ।
ਨਾ ਸਰ, ਕਿਵੇਂ
ਚੀਮਾ ਸਾਹਿਬ, ਇੱਥੇ ਹੀ ਆਓ, ਸਾਡੇ ਚ ਆਓ, ਤੁਸੀਂ ਸਾਡੇ ਹੀ ਹੋ।
ਉਹ ਬ੍ਰਦਰ, ਮੈਂ ਫੰਕਸ਼ਨ ਤੇ ਜਾਣਾ ਹੈਗਾ, ਮੈਂ ਫੰਕਸ਼ਨ ਅਟੈਂਡ ਕਰਕੇ ਆਇਆ। ਗੁਰੂ ਤੇਗ ਬਹਾਦਰ ਗੁਰੂ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਗੁਰਪੁਰਬ ਮਨਾ ਰਹੇ ਹਾਂਗੇ, ਠੀਕ ਆ?
ਫੰਕਸ਼ਨ ਅਟੈਂਡ ਕਰਕੇ ਆ ਜਾਓ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਮੈਂ ਉਹਦੇ ਲਈ ਬੇਨਤੀ ਹੈ ਮੇਰੀ। ਮੈਂ ਉਹ ਯਾਰ ਮੈਂ ਆ ਕੇ ਹੱਲ ਕਰ ਦੇਣਾ।
ਮਸਲਾ ਛੋਟਾ ਜਿਹਾ ਹੀ ਹੈ ਜੀ, ਜਮਾਂ ਹੀ ਛੋਟਾ ਜਿਹਾ ਮਸਲਾ ਹੈ।
ਮੈਂ ਕਹਿੰਦਾ ਦਸ ਮਿੰਟ ਮਸਲਾ ਹੱਲ ਕਰ ਦੇਣਾ, ਕਿੱਡੀ ਗੱਲ ਹੈਗੀ ਹੈ? ਬੈਠਣ ਦੀ ਲੋੜ ਹੀ ਨਹੀਂ ਸੀਗੀ।
ਤੁਸੀਂ ਫੰਕਸ਼ਨ ਨਿਬੇੜ ਕੇ ਆ ਜਾਓ ਸਰ।
ਤੁਹਾਨੂੰ ਤੇ ਆਪ ਚਾਹੀਦਾ ਸੀ ਮੈਨੂੰ ਫੋਨ ਕਰਦੇ ਹੈ, ਤੁਹਾਨੂੰ ਚਾਹੀਦਾ ਸੀ ਮੈਨੂੰ ਫੋਨ, ਮੈਨੂੰ ਗੱਲ ਕਰਨੀ।
ਚਲੋ ਚਲੋ ਚਲੋ, ਅਸੀਂ ਬੈਠੇ ਅਸੀਂ ਬੈਠੇ ਹਾਂ ਇੱਥੇ, ਅਸੀਂ ਬੈਠੇ ਹਾਂ। ਕੱਲ੍ਹ ਦਾ ਪਰਸੋਂ ਦਾ ਰੌਲਾ ਪਿਆ ਪਿਆ ਜੀ ਇੱਥੇ, ਐਮਐਲਏ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈ।
ਯਾਰ ਮੈਂ ਬੈਠੇ ਸੀਗਾ,
ਤੇ ਹੁਣ ਕਿਹਨੂੰ ਕਹਿੰਦੀ ਐਸ ਐਸਐਸਪੀ ਨੂੰ ਕਹਿੰਦੇ, ਉਹ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਤੁਸੀਂ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਅੱਜ ਤੋਂ ਬਾਅਦ ਹੋ ਸਕਦਾ ਕਿ ਜੇ ਸੀਐਮ ਸਾਹਿਬ ਕਹਿਣ ਕਿ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ। ਗੱਲ ਕਿਹਦੀ ਕਿਹਦੇ ਨਾਲ ਕਰੀਏ ਜੀ? ਸਾਡੇ ਹਾਲਾਤ ਤਾਂ ਦੇਖੋ ਚੀਮਾ ਸਾਹਿਬ, ਤੁਸੀਂ ਸਾਡੇ ਹਾਲਾਤ ਕੀ ਕੀਤੇ ਨੇ, ਸਾਡੀ ਬੇਇੱਜ਼ਤੀ ਤਾਂ ਦੇਖੋ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਹੋਊਗੀ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਦਾ ਹਾਲਾਤ ਦੇਖੋ ਸਾਡੀ।
ਤੁਸੀਂ ਬੇਦਰਾ ਬੇਸੀ ਬੇਸਿਕਲੀ ਦਸ ਵਾਰ, ਨਹੀਂ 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 ਪ੍ਰਧਾਨ ਜੀ, ਦਸ ਵਾਰ ਤਾਂ ਤੁਸੀਂ ਮੇਰੇ ਨਾਲ ਗੱਲ ਕਰ, ਤੁਸੀਂ ਕਹਿੰਦੇ ਮੇਰੇ ਨਾਲ ਗੱਲ ਨਹੀਂ ਕਰਦੇ ਹੈਗੇ, ਦੱਸੋ।
ਹਾਂ, ਤੁਹਾਡੇ ਨਾਲ ਮਸਲਾ ਹੀ ਨਹੀਂ ਸੀ, ਮਸਲਾ ਐਮਐਲਏ ਨਾਲ ਗੱਲ, ਐਮਐਲਏ ਨਾਲ ਗੱਲ ਧਮਕੀ ਕੀਤੀ ਹੈ
ਉਹ ਤਾਂ ਮੈਨੂੰ ਸਮਝਾਉਣ ਦਾ, ਮੈਂ ਮਸਲਾ ਹੱਲ ਕਰਨ ਦਾ, ਐਡੀ ਕਿਹੜੀ ਗੱਲ ਹੈਗੀ ਆ?
ਬਾਰ ਦੇ ਮੈਂਬਰ ਨੇ ਪ੍ਰਧਾਨ ਜੀ, ਇਹਨਾਂ ਨਾਲ ਵੀ ਗੱਲ ਕਰ ਲੈਣੀ ਬਣਦੀ ਸੀ।
ਮੈਂਬਰ।
ਸਰ, ਕਿਵੇਂ ਦੇਖਦੇ ਹੋ ਕਿ ਮਸਲਾ ਮਸਲਾ ਤੁਹਾਡੇ ਧਿਆਨ 'ਚ
ਤੁਸੀਂ ਜਾ ਆਓ, ਜਾ ਆਓ।
ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ ਹੈਗਾ, ਬਿਲਕੁਲ ਸਿੰਪਲ ਜੀ ਗੱਲ ਹੈ, ਮਸਲਾ ਹੱਲ ਹੋ ਜਾਊਗਾ, ਮੈਂ ਆ ਕੇ ਦਸ ਮਿੰਟ ਚ ਕਰ ਦੇਣਾ।
ਸੀਗਾ? ਬਿਲਕੁਲ, ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਆਸ਼ਵਾਸਨ ਦਵਾਇਆ ਗਿਆ ਹੈਗਾ ਕਿ ਜਿਹੜਾ ਮਸਲਾ ਹੈਗਾ ਉਹ ਹੱਲ ਹੋਵੇਗਾ, ਪਰ ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਘਿਰਾਵ ਹੈਗਾ ਕੈਬਨਿਟ ਮੰਤਰੀ ਦੀ ਗੱਡੀ ਦਾ ਜਿਹੜਾ ਇਸ ਸਮੇਂ ਕੀਤਾ ਗਿਆ ਸੀਗਾ ਤੇ ਵਕੀਲਾਂ ਨੇ ਆਪਣੀ ਜਿਹੜੀ ਗੱਲ ਹੈਗੀ ਉਹ ਰੱਖੀ ਸੀਗੀ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜਾ ਇਹ ਰੋਡ ਜਾਮ ਹੈਗਾ ਵਕੀਲਾਂ ਦੇ ਵੱਲੋਂ ਜਾਰੀ ਰੱਖਿਆ ਜਾਂਦਾ ਹੈਗਾ। Punjab Tak ਦੇ ਲਈ ਕੁਲਵੀਰ ਸਿੰਘ, ਸੰਗਰੂਰ।